ਕਾਲ ਤਾਂ ਮੈਂ ਉਹ ਮੇਰ मतलब ਮੈਨੂੰ ਖਾਣਨਾ ਟੌਰਚਰ ਕਰਦੇ ਪਏ ਆ ਨਾ ਕਿ ਤੂੰ ਅਸਟ੍ਰੋਲੋਜੀ ਦੇ ਪਰਮੋਸ਼ਨ ਕਰਦੀ ਰਹੇਗੀ ਸਿਰਫ ਇੱਕ ਅਸਟ੍ਰੋਲੋਜੀ ਪਰਮੋਸ਼ਨ ਕਰਕੇ ਜਿਹੜੀ ਮੈਂ 3-4 ਮਹੀਨੇ ਪਹਿਲਾਂ ਚੁਰੇ ਮੈਂ ਨੋਮਰਿਟ ਪਰ ਵਾਰਨਿੰਗ ਦਿੱਤੀ ਉਹ 3-4 ਮਹੀਨੇ ਪਹਿਲਾਂ ਮੇਰੇ ਦਿੱਤੀ ਮੈਂ ਉਹ ਪਰਮੋਸ਼ਨ ਬੰਦ ਵੀ ਕਰਤੀਆਂ 3-4 ਮਹੀਨਾਂ ਤੋਂ ਮੰਨ ਲੈਂ ਮੈਂ ਕੋਈ ਵੀ ਹੋ ਜੀ ਅਸਟ੍ਰੋਲੋਜੀ ਪਰ ਮ ਉਸ ਨੂੰ ਕੋਸ਼ਿਸ਼ ਨਹੀਂ ਅਪਲੋਡ ਨਹੀਂ ਕੀਤਾ ਤੇ ਹੁਣ ਸਵੇਰ ਦੇ ਮੈਨੂੰ ਇਹਨਾਂ ਦੋ ਕਿ ਕੋਈ ਮੇਰਾ ਵੀਡੀਓ ਸੈਂਡ ਕਰੀ ਜਾਂਦਾ ਕੋਈ ਮੈਂਸ਼ਨ ਕਰੀ ਜਾਂਦਾ ਕੋਈ ਧਮਕੀਆਂ ਵਾਲੀਆਂ ਮੈਨੂੰ ਕਾਲਸ ਲਾਈਆਂ ਤਾਂ ਕਿ ਬਸ ਕੋਈ ਦੋ ਦਿਨ ਦਾ ਟਾਈਮ ਆ ਤੇ ਇਸ ਦਿਨ ਨਾਲ ਤੇਰੇ ਵੱਲ ਦੇਖਣਾ ਨਾ ਤੇਰੇ ਜਵਾਗਵਾ ਦੇਖਣਾ ਕੇਵਲ ਨਹੀਂ ਦੇਖਣਾ ਮੇਰਾ 5 ਮਾਂਥ ਦਾ ਬੇਬੀ ਆ ਤੇ ਹਰ ਮੈਨੂੰ ਮੇਰਾ 5 ਮਾਂਥ ਹੋਇਆ ਸੀ ਜੈਕਚੂਰ ਵਾਲੇ ਮੇਰੇ ਨਾ ਦਿਮਾਗ ਨੇ ਮੇਰੇ ਤੇ ਟੈਨਸ਼ਨ ਪਈ ਨਾ ਸਵੇਰ ਦੀ ਫੋਨ ਫੋਨ ਕਰਕੇ ਮੇਰਾ ਦਿਮਾਗ ਖਰਾਬ ਹੋ ਗਿਆ ਮੈਂ ਅੱਜ ਤੱਕ ਵੀ ਸੋਸ਼ਲ ਮੀਡੀਆ ਤੇ ਅਗਰ ਹੋ ਰਹੀਆਂ ਮੇਰਾ ਫਰਸਟ ਡੇ ਆ ਕਿ ਮੈਨੂੰ ਇਹ ਨਾ ਬੈਡ ਫੀਲ ਹੁੰਦਾ ਪਿਆ ਨਾ ਮੈਨੂੰ ਕਹਿੰਦੇ ਕਿ ਸਿੰਪਲ ਸੌਕਸ ਤੇ ਸਿੰਪਲ ਵੀਡੀਓ ਵੀ ਅਪਲੋਡ ਤੋਂ ਨਹੀਂ ਕਰਨੀ ਆ ਹਾਂ ਲੇਕਿਨ ਜਿਹੜੇ ਕਿੰਨੇ ਲੋਕ ਕਰਦੇ ਆ ਮੈਨੂੰ ਕਹਿੰਦੇ ਸਿੰਪਲ ਵੀਡੀਓ ਵੀ ਅਪਲੋਡ ਨਹੀਂ ਕਰਨੀ ਆ ਤੂੰ ਫਾਵੇ ਸੂਟ ਪਾ ਕੇ ਵੀ ਤੂੰ ਨਹੀਂ ਕਰਨੀ ਆ ਤੂੰ ਕਰਨੀ ਆ ਹੀ ਨਹੀਂ ਆ ਜਿਹੜਾ ਇਹਨਾਂ ਲੋਕ ਕਰਦੇ ਪਏ ਆ ਹਣ ਮੈਨੂੰ ਦੱਸੋ ਨਾ ਇੱਥੇ ਮੈਂ ਗਲਤ ਕੀਤੀ ਸਾਰਾ ਪੰਜਾਬ ਸਾਰਿਆਂ ਨੂੰ ਲੋਕੋ ਨਾਲ ਜਾ ਕੇ ਫਿਰ ਦੇ ਸਿੰਪਲ ਵੀਡੀਓ ਤੇ ਗੱਲ ਲਾਤੇ ਜੇ ਮੈਂ ਕੁਝ ਗਲਤ ਕਰਦੀ ਆ ਮੈਂ ਕੁਝ ਵਰਕਰ ਕੰਟੈਂਟ ਅਪਲੋਡ ਕਰਦੀ ਮੈਂ ਕੁਝ ਛੋਟੇ ਕੱਪੜੇ ਜਾਂ ਹਾਂ ਦਾ ਨਾ ਦਾ ਗੇਰੇ ਐਡਟਡ ਸ਼ਾਰਟਸ ਪਾ ਲੇ ਸ਼ਾਰਟ ਟਾਕ ਪਾ ਲਈ ਮੈਨੂੰ ਦੱਸੋ ਨਾ ਮੈਂ ਗਲਤ ਕੀਤੀ ਆ ਆ ਤੇ ਗਲ ਬਿਲਕੁਲ ਗਲਤ ਯਾਰ ਜਾਰ-ਜਾਰ ਕੇ ਦੁਖੀ ਕਰਦੇ ਪਏ ਜੇ ਨੋ ਕੋਲਰ ਆਈਡੀਆ ਤੇ ਕੋਈ ਫੋਨ ਲਾਈ ਜਾਂਦਾ ਕੋਈ ਕੁਛ ਕਰੀ ਜਾਂਦਾ ਜਿਹਨਾਂ ਰਾਮ ਕੀਤਾ ਪਿਆ ਮੇਰਾ ਯਾਰ ਤੂੰ ਅੱਧ ਸਾਰਾ ਪੰਜਾਬ ਮੈਨੂੰ ਨਹੀਂ ਪਤਾ ਕਿ ਯਾਰ ਕੋ ਕੋਈ ਕਈ ਉਹ ਤਾਂ ਉਹ ਕੋਨ ਪ੍ਰਾਈਵੇਟ ਬਟ ਸਿੰਪਲ ਵੀਡੀਓਸ ਚ ਕਰਦੀ ਕਿਤੇ ਆ ਨਾ ਔਰ ਕੋਈ ਜਾ ਕੇ ਸੋਸ਼ਲ ਮੀਡੀਆ ਤੇ ਦੇਖੋ ਹਾ ਫਸ ਕਪੜੇ ਪਾਏ ਹੁੰਦੇ ਆ ਕੀ ਕੁਛ ਕਰਦੀਆਂ ਸੜਕਾਂ ਤੇ ਮੈਂ ਇਹ ਵੀਡੀਓ ਨੂੰ ਨਾਰਮਲ ਕਰੂੰਗੀ ਐਵੇਂ ਬਹੁਤ ਘੱਟ ਬਾਰ ਵਾਰ ਕੇ ਵੀਡੀਓ ਅਪਲੋਡ ਕਰਦੀ ਹਾਂ ਹੋਰ ਮੈਨੂੰ ਦੱਸੋ ਨਾ ਕਿ ਮੈਂ ਕੀ ਕਰਾਂ ਐਵੇਂ ਕਿਉਂ ਮੈਨੂੰ ਤੰਗ ਕਰਦੇ ਪਏ ਹੋ ਯਾਰ ਫੇਕ ਆਈਡੀਆਸ ਮੈਨੂੰ ਨਹੀਂ ਪਤਾ ਕਿ ਕੋਈ ਮੈਨੂੰ ਜਾੜ ਕੇ ਡਰਾਉਂਦਾ ਪਿਆ ਕੋਈ ਕੀ ਤੱਕ ਕਿਸੇ ਦਮ ਪਰ ਹੱਥ ਜੋੜ ਕੇ ਆਹ ਯਕਿਤੇ ਤੁਹਾਨੂੰ ਆ ਕਿ ਮੈਂ ਕਿਸੇ ਤੋਂ ਮਾਫੀ ਨਹੀਂ ਮੰਗਦੀ ਮੈਂ ਸਾਰੇ ਤੋਂ ਮੰਗਦੀ ਹਾਂ ਪਰ ਮੇਰੇ ਤੋਂ ਤਾਂ ਕਰ ਨਾ ਬੰਦ ਕਰ ਦੋ ਯਾਰ ਬਹੁਤ ਹੋ ਗਿਆ ਸਵੇਰ ਤੋਂ ਵੀਡੀਓ ਦੇਖਦੇ ਮੇਰਾ ਦਿਮਾਗ ਖਰਾਬ ਹੋ ਗਿਆ ਯਾਰ ਮੈਂ ਪਾਗਲ ਥੋੜੀ ਨਾ ਜਿਹੜੀ ਚੀਜ਼ ਤੋਂ ਮਨਾ ਕੀਤਾ ਮੈਂ ਹਰ ਜਿੱਥੇ ਹਰ ਵਾਰ ਰੁਕਿਆ ਹਰ ਵਾਰ ਮਾਫੀ ਦੀ ਗੱਲ ਮੈਂ ਮਾਫੀ ਵੀ ਮੰਗੀ ਆ ਪਰ ਯਾਰੋਂ ਤਾਂ ਉਹਦੇ ਮੇਰ ਨੂੰ ਕਿਤਾ ਪਿਆ ਕੱਲ ਤਾਂ ਮੈਂ ਉਹ ਮੇਰ ਮਤਲਬ ਮੈਨੂੰ ਕੱਢ ਨਾ ਟੌਰਚਰ ਕਰਦੇ ਪਏ ਆ ਨਾ ਕਿ ਤੂੰ ਅਸਟ੍ਰੋਲੋਜੀ ਪ੍ਰਮੋਸ਼ਨ ਕਰਦੀ ਰਹੇਗੀ ਸਿਰਫ ਇੱਕ ਜੈਸਟ੍ਰੋਲੋਜੀ ਪਰਮੋਸ਼ਨ ਕਰਕੇ ਜਿਹੜੀ ਮੈਂ 3-4 ਮਹੀਨੇ ਪਹਿਲਾਂ ਜਦੋਂ ਮੈਂ ਨਮਿਤ ਪਰਮੈਰਲ ਹੋਵਾਂ ਲਈ ਤੇ ਉਹ 3-4 ਮਹੀਨੇ ਪਹਿਲਾਂ ਮੇਰੇ ਤਿੰਨ ਮੈਂ ਉਹ ਪ੍ਰਮੋਸ਼ਨਾਂ ਬੰਦ ਵੀ ਕਰਤੀਆਂ 3-4 ਮਹੀਨਾਂ ਤੋਂ ਮੰਨ ਮੈਂ ਕੋਈ ਵੀ ਹੋ ਜੈਸਟ੍ਰੋਲੋਜੀ ਪਰਮੋਸ਼ਨ ਕੋਈ ਵੀ ਅਪਲੋਡ ਨਹੀਂ ਕੀਤਾ ਤੇ ਹੁਣ ਸਵੇਰ ਦੇ ਮੈਨੂੰ ਇਹਨਾਂ ਦੋ ਕੀ ਕੋਈ ਮੈਨੂੰ ਵੀਡੀਓ ਸੈਂਡ ਕਰੀ ਜਾਂਦਾ ਕੋਈ ਮੈਂਸ਼ਨ ਕਰੀ ਜਾਂਦਾ ਕੋਈ ਧਮਕੀਆਂ ਵਾਲੀਆਂ ਮੈਨੂੰ ਕਾਲਸ ਲਾਈ ਜਾਂਦਾ ਕਿ ਬਸ ਤੇ ਕੋਈ ਦੋ ਦਿਨ ਦਾ ਟਾਈਮ ਆ ਤੀਸਰੇ ਦਿਨ ਨਾ ਹੀ ਤੇਰੇ ਵੱਲ ਦੇਖਣਾ ਨਾ ਤੇਰੇ ਜਵਾਕ ਵੱਲ ਦੇਖਣਾ ਕਹਿਵਾਂ ਨਹੀਂ ਦੇਖਣਾ ਮੇਰਾ 5 ਮਹੀਨੇ ਦਾ ਬੇਬੀ ਆ ਤੇ ਹਰ ਮੈ ਮੇਰਾ 5 ਮਨ ਰੋਇਸ ਇਜਕਚਰ ਵਾਲੇ ਮੇਰੇ ਨਾ ਦਿਮਾਗ ਤੇ ਟੈਨਸ਼ਨ ਪੈਣਾ ਸਵੇਰ ਦੇ ਫੋਨ ਫੋਨ ਰੋਣ ਕਿ ਮੇਰਾ ਦਿਮਾਗ ਖਰਾਬ ਹੋ ਗਿਆ ਮੈਂ ਅੱਜ ਤੱਕ ਨਹੀਂ ਸੋਸ਼ਲ ਮੀਡੀਆ ਤੇ ਅਕਊਰਿਟੀ ਮੇਰਾ ਫਸਟ ਡੇ ਆ ਕਿ ਮੈਨੂੰ ਇਹ ਨਾ ਬੈਡ ਵੀਲ ਹੁੰਦਾ ਪਿਆ ਨਾ ਮੈਨੂੰ ਕਹਿੰਦੇ ਕਿ ਸਿੰਪਲ ਸੌਕਸ ਤੇ ਸਿੰਪਲ ਵੀਡੀਓ ਵੀ ਅਪਲੋਡ ਤੋਂ ਨਹੀਂ ਕਰਨੀ ਆ ਹਾਂ ਲੇਕਿਨ ਜਿਹੜੇ ਕਿੰਨੇ ਲੋਕ ਕਰਦੇ ਆ ਮੈਨੂੰ ਕਹਿੰਦੇ ਸਿੰਪਲ ਵੀਡੀਓ ਵੀ ਅਪਲੋਡ ਨਹੀਂ ਕਰਨੀ ਆ ਤੂੰ ਫਾਵੇ ਸੂਟ ਪਾ ਕੇ ਵੀ ਤੋਂ ਨਹੀਂ ਕਰਦੀ ਆ ਤੂੰ ਕਰਨੀ ਆ ਹੀ ਨਹੀਂ ਆ ਜਿਹੜਾ ਇਹਨਾਂ ਲੋਕ ਕਰਦੇ ਪਏ ਆ ਹਣ ਮੈਨੂੰ ਦੱਸੋ ਨਾ ਇਤਨੇ ਗਲਤ ਕੀਤੀ ਸਾਰਾ ਪੰਜਾਬ ਸਾਰਿਆਂ ਨੂੰ ਲੋਕੋ ਨਾਲ ਜਾ ਕੇ ਫਿਰ ਦੇ ਸਿੰਪਲ ਵੀਡੀਓ ਤੇ ਗੱਲ ਲਾਤੇ ਜੇ ਮੈਂ ਕੁਝ ਗਲਤ ਕਰਦੀ ਆ ਮੈਂ ਕੁਝ ਵਰਕਰ ਕੰਟੈਂਟ ਅਪਲੋਡ ਕਰਦੀ ਮੈਂ ਕੁਝ ਛੋਟੇ ਕੱਪੜੇ ਜਾਂ ਹਾਂ ਦਾ ਨਾ ਦਾ ਗੇਰੇ ਐਡਟ ਸ਼ਾਰਟਸ ਪਾ ਲੇ ਸ਼ਾਰਟ ਟਾਕ ਪਾ ਲਈ ਮੈਨੂੰ ਦੱਸੋ ਨਾ ਮੈਂ ਗਲਤ ਕੀਤੀ ਆ ਆ ਤੇ ਗਲ ਬਿਲਕੁਲ ਗਲਤ ਹੈ ਕੋਈ ਜਾਣ ਜਾਣ ਕੇ ਦੁਖੀ ਕਰਦੇ ਪੈ ਜੇ ਨੋ ਕਲਰ ਆਈਡੀਆ ਤੇ ਕੋਈ ਫੋਨ ਲਾਈ ਜਾਂਦਾ ਕੋਈ ਕੁਛ ਕਰੀ ਜਾਂਦਾ ਜਿਹਨਾਂ ਰਾਮ ਕੀਤਾ ਪਿਆ ਮੇਰਾ ਯਾਰ ਤੂੰ ਅੱਧ ਸਾਰਾ ਪੰਜਾਬ ਮੈਨੂੰ ਨਹੀਂ ਪਤਾ ਕਿ ਯਾਰ ਉਹ ਕੋਈ ਕਈ ਉਹ ਤਾਂ ਉਹ ਆਨ ਪ੍ਰਾਈਵੇਟ ਪਰ ਸਿੰਪਲ ਵੀਡੀਓਸ ਚ ਕਰਦੀ ਕਿਤੇ ਆ ਨਾ ਔਰ ਗਈ ਜਾ ਕੇ ਸੋਸ਼ਲ ਮੀਡੀਆ ਤੇ ਦੇਖੋ ਹਾਸ ਹਾਸ ਕੱਪੜੇ ਪਾਏ ਹੁੰਦੇ ਆ ਕੀ ਕੁਛ ਕਰਦੀਆਂ ਸੜਕਾਂ ਤੇ ਮੈਰੀਆ ਵੀਡੀਓ ਨੂੰ ਨਾਰਮਲ ਕਰੂੰਗੀ ਮੈਂ ਬਹੁਤ ਘੱਟ ਬਾਰ ਵਾਰ ਕੇ ਵੀਡੀਓ ਅਪਲੋਡ ਕਰਦੀ ਹਾਂ ਹੋਰ ਮੈਨੂੰ ਦੱਸੋ ਨਾ ਕਿ ਮੈਂ ਕੀ ਕਰਾਂ ਐਵੇਂ ਕਿਉਂ ਮੈਨੂੰ ਤੰਗ ਕਰਦੇ ਪਏ ਹੋ ਯਾਰ ਫੇਕ ਆਈਡੀਆਸ ਮੈਨੂੰ ਨਹੀਂ ਪਤਾ ਕਿ ਕੋਈ ਮੈਨੂੰ ਜਾੜ ਕੇ ਡਰਾਉਂਦਾ ਪਿਆ ਕੋਈ ਕੀ ਤੱਕ ਕਿਸੇ ਦਮ ਪਰ ਹੱਥ ਜੋੜ ਕੇ ਆਹ ਯਕਿਤੇ ਤੁਹਾਨੂੰ ਆ ਕਿ ਮੈਂ ਕਿਤੇ ਤੁਹਾਡੇ ਨਹੀਂ ਮੰਗਦੀ ਮੈਂ ਸਾਰੇ ਉਹ ਤਾਂ ਮੰਗਦੀ ਹਾਂ ਪਰ ਮੇਰੇ ਤੋਂ ਤਾਂ ਕਰ ਨਾ ਬੰਦ ਕਰ ਦੋ ਯਾਰ ਬਹੁਤ ਹੋ ਗਿਆ ਸਵੇਰ ਤੋਂ ਵੀਡੀਓ ਦੇਖਦੇ ਮੇਰਾ ਦਿਮਾਗ ਖਰਾਬ ਹੋ ਗਿਆ ਯਾਰ ਮੈਂ ਪਾਗਲ ਥੋੜੀ ਨਾ ਜਿਹੜੀ ਚੀਜ਼ ਤੋਂ ਮਨਾ ਕੀਤਾ ਮੈਂ ਹਰ ਜਿੱਥੇ ਹਰ ਵਾਰ ਰੁਕਿਆ ਹਰ ਵਾਰ ਮਾਫੀ ਦੀ ਗੱਲ ਮੈਂ ਮਾਫੀ ਵੀ ਮੰਗੀ ਆ ਪਰ ਯਾਰੋਂ ਤਾਂ ਉਹਦੇ ਮੇਰ ਦੁੱਖ ਕੀਤਾ ਪਿਆ